ਅੱਜ ਜੀ ਅਜਨਾਲਾ ਕੋ ਸੰਕਟਾਂ ਜਿਹੜੀਆਂ ਹੋਰ ਪਾਰਟੀਆਂ ਨੂੰ ਛੱਡ ਕੇ ਅਕਾਲੀ ਦਲ ਵਾਰਿਸ ਨਾਲ ਜੁੜਨਾ ਚਾਹ ਰਹੇ ਅਸੀਂ ਤੇ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਅਸੀਂ ਅਜਨਾਲਾ ਪਹੁੰਚੇ ਸਾਂ ਤੇ ਜਿਹੜੇ ਸਾਡੇ ਪਹਿਲਾਂ ਜੁੜੀਆਂ ਹੋਈਆਂ ਸਾਡੇ ਸਿੰਘ ਜਿਹੜੇ ਆ ਚਰਨਜੀਤ ਸਿੰਘ ਗਾਲਬ ਆ ਜਾਂ ਹੋਰ ਸਿੰਘ ਉਹ ਉਹਨਾਂ ਨੇ ਵੀ ਬੜਾ ਇੱਥੇ ਮਾਨਸਕਾਰ ਇੱਥੇ ਬੜਾ ਪਿਆਰ ਦੇ ਰਿਆ ਅਸੀਂ ਇਹਨਾਂ ਦਾ ਵੀ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੇ ਹਾਂ ਅਜਨਾਲਾ ਨਿਵਾਸੀਆਂ ਦਾ ਕਿ ਇਹ ਬਹੁਤ ਸਾਨੂੰ ਬੜਾ ਮਾਨਸਕਾਰ ਪਿਆਰ ਬਖਸ਼ ਰਿਹਾ ਜਿਹੜਾ ਉਹਦੇ ਵਾਸਤੇ ਚੜ੍ਹਦੀ ਕਲਾ ਕਰਨ ਗੁਰੂ ਮਹਾਰਾਜ ਸਾਰੇ ਜਣੇ ਨਾਲ ਮਿਲ ਕੇ ਪੰਥੋਰ ਪੰਜਾਬ ਨੂੰ ਬਚਾਇਆ ਜਾ ਸਕੇ ਤਰਨਤਾਰਨ ਜਿਵੇਂ ਚੋਂਦਾ ਕਿਦਾਂ ਦਾ ਹੰਗਾਰਾ ਮੱਚਦਾ ਉਥੇ ਵੀ ਬੜੀ ਚੜ੍ਹਦੀ ਕਲਾ ਹੋ ਰਹੀ ਜੀ ਪੂਰੇ ਪੰਜਾਬ ਚ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰੀਆਂ ਦੁਨੀਆਂ ਪਾਰਟੀਆਂ ਨੂੰ ਛੱਡ ਕੇ ਲੋਕ ਸਾ ਇਹ ਅਕਾਲੀ ਦਲਵਾਰਸ ਪੰਜਾਬ ਨਾਲ ਜੁੜ ਰਹੇ ਆ ਇਤੋਂ ਹੀ ਪਤਾ ਲੱਗਦਾ ਕਿ ਬਹੁਤ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਆ ਇਹ ਤਰਨਤਾਰਨ ਚ ਵੀ ਬਹੁਤ ਵੱਡਾ ਹੰਗਾਰਾ ਲੋਕਾਂ ਦਾ ਜੀ ਤੋਂ ਜਿਹੜਾ ਅਜ ਨਾੜਾ ਹਲਕੇ ਤੁਹਾਡੀਆਂ ਜੁਆਇਨਿੰਗ ਚੱਲ ਰਹੀਆਂ ਨੇ ਤੇ 2027 ਦੀਆਂ ਮਿਤੀਆਂ ਸਭਾ ਨੂੰ ਲੈ ਕੇ ਤਿਆਰੀਆਂ ਨੇ ਜੀ ਇਹ ਜੀ ਹੁਣ ਆਉਣ ਵਾਲੇ ਸਮੇਂ 'ਚ ਜਿਹੜੀ ਆਪਾਂ ਕੋਈ ਆਪਣੀ ਜਿਹੜੀ ਅਕਾਲੀ ਦਲ ਵਾਰ ਪੰਜਾਬ ਖੇਤਰੀ ਧਿਰ ਖੜੀ ਕਰ ਰਹੇ ਹਾਂ ਉਹਦੇ ਵਾਸਤੇ ਕਿ ਇਹਦਾ ਪਾਰਟੀ ਨੂੰ ਆਪਾਂ ਵੱਧ ਤੋਂ ਵੱਧ ਮਜ਼ਬੂਤ ਕਰੀਏ ਸਾਰੇ ਭਾਈਚਾਰਿਆਂ ਨਾਲ ਜੋੜ ਕੇ ਸਾਰੇ ਸਿਰਦ ਲੋਕ ਜਿਹੜੇ ਪੰਜਾਬ ਔਰ ਪੰਥ ਨੂੰ ਬਚਾਉਣਾ ਚਾਹ ਰਹੇ ਉਹਨਾਂ ਨਾਲ ਲੈ ਕੇ ਜਿੰਨੀਆਂ ਵੀ ਆਉਣ ਵਾਲੇ ਸਮੇਂ 'ਚ ਚੋਣਾਂ ਆ ਰਹੀਆਂ ਆਪਾਂ ਸਾਰੇ ਜਣੇ ਤਾਂ ਹੀ ਇਹ ਇਹ ਦਿੱਲੀ ਨਾਲ ਜੋ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨਾਲ ਟੱਕਰ ਦੇ ਸਕਦੇ ਨੇ ਜੇ ਸਾਰੇ ਐਸੀ ਪੰਜਾਬੀ ਔਰ ਸਿੱਖ ਫਾਈਚਰਾ ਇਕੱਠਾ ਹੋਏ ਤੇ ਬਾਬੂ ਵੀ ਪਾਰਟੀ ਨੂੰ ਐਸੋਲੇ ਕੌਣ ਲੀਡ ਕਰ ਰਿਹਾ ਤੁਸੀਂ ਕਰ ਰਹੇ ਹੋ ਜਾਂ ਭਾਈ ਸਾਹਿਬ ਕਰ ਰਹੇ ਨੇ ਨਹੀਂ ਇਹਦੇ ਚ ਉਹ ਤੇ ਅੰਦਰ ਆ ਉਹਨਾਂ ਦੀ ਰਹਿਣ ਮਨਾਈਏ ਇੱਥੇ ਸਾਰੇ ਪੰਜ ਮੈਂਬਰੀ ਕਮੇਟੀ ਸਰਬਾਰ ਸਰਬਜੀਤ ਸਿੰਘ ਖਾਲਸਾ ਐਮਪੀ ਜਿਹੜੇ ਆ ਉਹ ਆ ਹੋਰ ਹਰਪਜਨ ਸਿੰਘ ਕੋੜਿਆ ਮੋਹਨ ਸਿੰਘ ਕੋੜ ਦੇ ਪੁੱਤਰਾ ਜੀ ਹੋਰ ਅਮਰਜੀਤ ਸਿੰਘ ਵਣ ਜਿਹੜੀ ਆ ਇਦਾਂ ਸਾਰੇ ਪੰਜ ਮੈਂਬਰੀ ਕਮੇਟੀ ਸਾਡੀ ਜਿਹੜੀ ਉਹ ਲੀਡ ਕਰ ਰਹੀ ਉਹ ਤੋਂ ਅੱਗੇ ਜਿਹੜੇ ਉਹ ਹੋਰ 13 ਮੈਂਬਰੀ ਕਮੇਟੀ ਆ ਸਾਰੇ ਇਦਾਂ ਮਿਲ ਜੁੜ ਕੇ ਅਸੀਂ ਲੀਡ ਕਰ ਰਹੇ ਹਾਂ ਸਰ ਜੀ ਨਾਲਾ ਲੱਗੇ ਤੁਹਾਡਾ ਕੋਣ ਹੈ ਹਲਕਾ ਜਾਂ ਕਿਹਦੇ ਨਾਲ ਲੋਕ ਸੰਪਰਕ ਕਰਦੇ ਹੋ ਤੁਸੀਂ ਨਹੀਂ ਅਜੇ ਸਾਡਾ ਅਸੀਂ ਹਲਕਾ ਇਨਚਾਰਜ ਨਹੀਂ ਕਿਸੇ ਨੂੰ ਵੀ ਲਾਇਆ ਇਥੇ ਵੀ ਜਿੱਦਾਂ ਪੰਜ ਮੈਂਬਰੀ ਕਮੇਟੀ ਹੋਣਾ ਥੋੜੇ ਦਿਨ ਪਹਿਲਾਂ ਸਾਡੇ ਨਾਲ ਚਰਨਜੀਤ ਸਿੰਘ ਗਾਲਭਜੂਣ ਜੀ ਆ ਤੇ ਇਹ ਤਾਲਪੁਰਾ ਸਾਹਿਬ ਆ ਇਹ ਮਿਆਦੀਆਂ ਸਾਹਿਬ ਆ ਜਾਂ ਹੋਰ ਸਾਰੇ ਜਿਹੜੇ ਆ ਰਹੇ ਆ ਤੇ ਅਸੀਂ ਸਾਰਿਆਂ ਨੂੰ ਇਹਨਾਂ ਦੀ ਕੋਤਾਲ ਮਿਲ ਕਮੇਟੀ ਬਣਾਉਨੇ ਆ ਤੇ ਇਹ ਸਾਰੇ ਜਿਹੜੇ ਜੇ ਵੀ ਕਿਸੇ ਨੇ ਮਿਲਣਾ ਆ ਜਾਂ ਕੋਈ ਕਿਸ ਦੀ ਪ੍ਰੋਬਲਮ ਆ ਇਹਨਾਂ ਇਹਨਾਂ ਨਾਲ ਸਿੱਗਾ ਨਾ ਕੇ ਮਿਲ ਕੇ ਜੇ ਆਪਾਂ ਪਾਰਟੀ ਨਾਲ ਵਤੋਂ ਵਤ ਜੁੜੀਏ ਤੇ ਇਹ ਪਾਰਟੀ ਨੂੰ ਮਜ਼ਬੂਤ ਕਰੀਏ ਤੇ ਪੰਜਾਬ ਦੀ ਹੋਂਦ ਅਸਤੀ ਨੂੰ ਬਚਾਈਏ ਤੁਹਾਡੇ ਜਿਹੜੇ ਸਾਰੀਆਂ ਸਰਗਰਮੀਆਂ ਹਨ ਤੁਸੀਂ ਕਰ ਰਹੇ ਹੋ ਸਿਆਸੀ ਤੋਂ ਹਾਂਜੀ ਕਰਤਾਰ ਨਾਲ ਕੇਸ ਵੀ ਹੋਰ ਬਾਕੀ ਹਲਕਿਆਂ ਦੀ ਹਾਂਜੀ ਭਾਈ oven ਪਰਫੇ ਖਾਲਸਾ ਨਾਲ ਦੇ ਬਾਰੇ ਚਰਚਾ ਹੁੰਦੀ ਹੈ ਕਿਸੇ ਤਰੀਕੇ ਨਾਲ ਗੱਲਬਾਤ ਹੁੰਦੀ ਹੈ ਵੀ ਪਾਰਟੀ ਗਰੂਪ ਕਰ ਰਹੀ ਹੈ ਲੋਕ ਜੁੜ ਰਹੇ ਨੇ ਨਾਲ ਨਹੀਂ ਅਸੀਂ ਜਦੋਂ ਪਾਰਟੀ ਨੂੰ ਹੋਂਦ ਚੱਲ ਜਾਂਦਾ ਆਵਾਜ਼ਾਂ ਉਹਨਾਂ ਦੇ ਰਏ ਨਾਲ ਲੋਕਾਂ ਦੀ ਰਏ ਨਾਲ ਉਹ ਤਾਂ ਕਹਿ ਰਹੇ ਸੀ ਮੈਂ ਤੇ ਠੀਕ ਹੈ ਕਿ ਪਹਿਲਾਂ ਹੀ ਵੈਸੇ ਤਾਂ ਮੇਰਾ ਇਹ ਹੈਗਾ ਸੀ ਕਿ ਮੈਂ ਰਾਜਨੀਤੀ ਚ ਨਾਮ ਆ ਮੈਂ ਧਾਰਮਿਕ ਤੌਰ ਤੇ ਕੰਮ ਕਰਾਂ ਪਰ ਫਿਰ ਵੀ ਮੈਂ ਚਾਹੁੰਦਾ ਕਿ ਪੰਜਾਬ ਦੀ ਜਿਹੜੇ ਹਾਲਾਤ ਜਿੱਦਾਂ ਦੇ ਬਦਲੇ ਬਣ ਚੁੱਕੇ ਆ ਉਹਨਾਂ ਨੇ ਪੰਜਾਬ ਨੂੰ ਕੱਢਣ ਵਾਸਤੇ ਸਾਨੂੰ ਰਾਜਨੀਤਿਕ ਤੌਰ ਤੇ ਵੀ ਧਾਰਮਿਕ ਤੌਰ ਤੇ ਸਮਾਜਿਕ ਤੌਰ ਤੇ ਸਾਰੇ ਆਰਥਿਕ ਤੌਰ ਤੇ ਤਕੜੇ ਹੁੰਦੀ ਲੋੜ ਐ ਇਸ ਕਰਕੇ ਅਸੀਂ ਸਾਰੇ ਰਾਜਨੀਤੀ ਨੂੰ ਵੀ ਇਸ ਪੇਸ਼ੇ ਨੂੰ ਵੀ ਖਾਲੀ ਨਹੀਂ ਛੱਡਣਾ ਚਾਹ ਰਹੇ ਮੇਨ ਮੇਨ ਸਾਡਾ ਮਕਸਦ ਹੈ ਕਿ ਧਾਰਮਿਕ ਤੌਰ ਤੇ ਪੰਜਾਬ ਦੇ ਲੋਕਾਂ ਦਾ کردار ਉੱਚਾ ਕਰਨਾ ਨੌਜਵਾਨਾਂ ਨੂੰ ਨਸ਼ਿਆਂ ਚੋਂ ਕੱਢਣਾ ਤੇ ਤੇ ਪੰਜਾਬ ਦੀ ਜਿਹੜੀ ਹੋਣ ਦਸਤੀ ਨੂੰ ਜਿਹੜੀ ਪੰਜਾਬ ਦੀ ਪੁਰਾਣੀ ਆਨਸ਼ਾ ਨੇ ਉਹਨੂੰ ਬਹਾਲ ਕਰਨਾ ਤੇ ਜਿਹੜੀਆਂ ਪਾਰਟੀਆਂ ਪੰਜਾਬ ਚੱਲ ਰਹੀਆਂ ਨੇ ਹਾਂਜੀ ਦਿੱਲੀ ਦੇ نیشنل ਪਾਰਟੀ ਦੇ ਨਾਲ ਇਹਨਾਂ ਦੇ ਗੱਠ ਜੋੜਨੇ ਸਵਲ ਨੇ ਜਿਵੇਂ ਕਾਂਗਰਸ ਦੀ ਦਿੱਲੀ ਦੀ ਰੈਸ਼ਰ ਪਾਰਟੀ ਤੇ ਇਸ ਰੈਸ਼ਰ ਪਾਰਟੀ ਦਾ ਘੜਾ ਵੀ ਪੰਜਾਬ ਚ ਕਾਮਯਾਬ ਹੈ ਉਹਨਾਂ ਨੂੰ ਟੱਕਰ ਦੇਣ ਦੀ ਚੁਣੌਤੀ ਦੇਣ ਲਈ ਇਹ ਮੇਰਾ ਖਿਆਲ ਹੈ ਕਿ ਹੁਣ ਸਾਰੀਆਂ ਕਾਂਗਰਸ ਨੂੰ ਬੀਜੇਪੀ ਨੂੰ ਅਕਾਲੀ ਦਲ ਜਿਹੜਾ ਬੀਜੇਪੀ ਦੇ ਨਾਲ ਚੱਲਦਾ ਰਿਹਾ ਜਾਂ ਆਮ ਆਦਮੀ ਪਾਰਟੀ ਆਪਾਂ ਦੇਖ ਲੇ ਜਿੰਨੀਆਂ ਵੀ ਦਿੱਲੀ ਤੋਂ ਚੱਲਣ ਆਲੀਆਂ ਆ ਉਹਨਾਂ ਨੇ ਪੰਜਾਬ ਨੂੰ ਉਹ ਪੰਜਾਬ ਨਾਲ ਕਦੀ ਵੀ ਇਨਸਾਫ ਨਹੀਂ ਕਰਤਾ ਪੰਜਾਬ ਨਾਲ ਹਮੇਸ਼ਾ ਤੱਕੇ ਕੀਤੇ ਪੰਜਾਬ ਦੇ ਹੱਕਾਂ ਨੂੰ ਲੁੱਟਿਆ ਪੰਜਾਬ ਦਾ ਪਾਣੀ ਪੰਜਾਬ ਦੀ ਰਾਜਧਾਨੀ ਪੰਜਾਬ ਦੀ ਬੋਲੀ ਤੇ ਹਮਲਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉੱਥੋਂ ਨੈਸ਼ਨਲ ਪਾਰਟੀਆਂ ਜਿਹੜੀਆਂ ਦਿੱਲੀ ਤੋਂ ਚੱਲਣ ਆ ਰਹੀਆਂ ਉਹ ਕਰ ਰਹੀਆਂ ਉਹਨਾਂ ਦਾ ਮੁਕਾਬਲਾ ਪੰਜਾਬੀਆਂ ਨੂੰ ਇਕੱਠੇ ਹੋ ਕੇ ਉਹਨਾਂ ਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਸਾਨੂੰ ਸਾਰਿਆਂ ਨੂੰ ਇੱਕ ਆਪਣੇ ਖੇਤਰੀ ਤੇ ਜਿਹੜੀ ਆ ਬਹੁਤ ਮਜ਼ਬੂਤ ਚਾਹੀਦੀ ਆ ਕਿ ਜਿਹੜੀ ਸਾਡੀ ਇਥੇ ਇਹ ਪੰਜਾਬ ਚ ਰਹਿੰਦੇ ਹੋਇਆਂ ਪੰਜਾਬ ਦੇਸ਼ ਵਿਦੇਸ਼ ਚ ਵਸਦੇ ਸਿੱਖਾਂ ਦੀ ਵੀ ਜਿਹੜੀ ਆ ਉਹ ਗੱਲ ਕਰ ਸਕਣ ਉਹਨਾਂ ਦੇ ਹੱਕਾਂ ਲਈ ਪੈਰਾ ਦੇ ਸਕਣ ਐਨਐਸਏ ਤੇ ਮੇਰਾ ਖਿਆਲ ਆ ਕਿ ਹੁਣ ਉਹਨਾਂ ਦਾ ਕੇਸ ਸੁਪਰੀਮ ਕੋਰਟ ਚ ਵੀ ਗਿਆ ਸ਼ਾਇਦ ਮੇਰੇ ਖਿਆਲ ਆ ਕਿ ਜੇ ਕਾਨੂੰਨ ਕੋਈ ਥੋੜਾ ਬੋਧਾ ਧਿਆਨ ਦੇਵੇ ਘਟ ਗਣਤੀਆਂ ਵਾਸਤੇ ਵੀ ਤੇ ਸ਼ਾਇਦ ਉਹਨਾਂ ਦੇ ਐਨਐਸਏ ਟੁੱਟ ਜਾਣੀ ਚਾਹੀਦੀ ਆ ਨੀ ਤੇ 2000 ਆ ਆ ਵਿੱਚ اپریل ਤੇ ਸ਼ਬੀ ਤੇ ਮੇਰੇ ਖਾਲ ਉਹਨਾਂ ਦੀ ਪੂਰੀ ਹੋ ਜਾਣੀਆਂ ਤੇ ਵੇਖੋ ਹੁਣ ਅੱਗੇ ਵੀ ਬਹੁਤ ਵਾਰੀ ਸਰਕਾਰਾਂ ਲੋਕਤੰਤਰ ਦੀਆਂ ੱੱਜੀਆਂ ਡਾ ਰਹੀਆਂ ਕਾਨੂੰਨ ਨੂੰ ਸ਼ਿੱਕੇ ਟੰਕੇ ਇਹੋ ਜਿਹਾ ਐਨਐਸਐ ਨੂੰ ਬਾਰ ਬਾਰ ਵਧਾਇਆ ਜਾ ਰਿਹਾ ਮੇਰੇ ਖਿਆਲ ਇੱਕ ਉਹਦਾ ਹੀ ਜਿਹੜਾ ਇਹ ਪ੍ਰਤੀਕਰਮ ਹੈ ਕਿ ਲੋਕਾਂ ਦੇ ਮਨ 'ਚ ਇਹ ਬਹੁਤ ਵੱਡਾ ਰੋਸ ਆ ਇਹ ਇਹ ਸਾਡੇ ਕੌਮ ਨਾਲ ਧੱਕਾ ਕੀਤਾ ਜਾ ਰਿਹਾ ਪੰਜਾਬ ਨਾਲ ਧੱਕਾ ਕੀਤਾ ਜਾ ਰਿਹਾ ਹੈ ਤੇ ਜਿਹੜਾ ਦੋ ਦੋ ਤਿੰਨ ਤਿੰਨ ਵਾਰੀਆਂ ਐਨਐਸਏ ਲਾਉਣੀ ਇੱਕ ਸਭ ਤੋਂ ਵੱਧ ਜਿੱਤੇ ਹੋਏ ਵੱਧ ਵੋਟਾਂ ਨਾਲ ਜਿੱਤੇ ਹੋਏ ਐਮਪੀ ਤੇ ਤੇ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਆਵਾਜ਼ ਉਠਾਉਣ ਨਾ ਦੇਣੀ ਪਾਰਲੀਮੈਂਟ ਚ ਜਾਂ ਇਹ ਬਹੁਤ ਵੱਡਾ ਧੱਕਾ ਪਜਾ ਰਿਹਾ ਕਨਸਖਬੀਰ ਬਾਦਲ ਨੇ ਆਖਿਆ ਵੀ ਇਹ ਤਾਂ ਪ੍ਰਸ਼ਾਸਨ ਵੱਲੋਂ ਬੜਾ ਧੱਕਾ ਕੀਤਾ ਜਾ ਰਿਹਾ ਕਰਨਤਾਰ ਦੇ ਵਿੱਚ ਵਾਕੀ ਕੁਝ ਏਦਾਂ ਦਾ ਹੋਇਆ ਕਰਨਤਾਰ ਨਾਲ ਤੇ ਕੱਲ ਨੂੰ ਭੱਲਾ ਨਹੀਂ ਦੇ ਰਹੇ ਨੇ ਇਹ ਮੇਰਾ ਖਿਆਲ ਹੈ ਕਿ ਜਿਹੜੀ ਸਰਕਾਰੀ ਤੇਰੇ ਜਨੂ ਸੁਖਵੀਰ ਬਾਦਲ ਜੀ ਹੁਣੇ ਸੀ ਉਦੋਂ ਵੀ ਇਦਾਂ ਹੀ ਕਰਦੇ ਸੀ ਤੇ ਜਿਹੜੀ ਅੱਜ ਆ ਉਹ ਵੀ ਇਹੋ ਕੁਝ ਕਰ ਰਹੇ ਆ ਉਹਨਾਂ ਨੇ ਤੇ ਪਹਿਲਾਂ ਹੀ ਕਿਹਾ ਸੀ ਉਹਨਾਂ ਦੇ ਸੋਢੀਆਂ ਨੇ ਕਿਹਾ ਨਹੀਂ ਅਸੀਂ ਸਾਰੇ ਹਥਿਆਰ ਵਰਤਾਂਗੇ ਸ਼ਾਮਦਾਮ ਦੰਨ ਢਿਰ ਜੋ ਵੀ ਸਾਡੇ ਕੋ ਹੋਊਗਾ ਇਲੈਕਸ਼ਨ ਦੀ ਧਨਵਾਦ ਤੇ ਅਸੀਂ ਤੱਕੇਸ਼ਾਈ ਕਰਾਂਗੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰਿਆਂ ਨੇ ਧਰਾਨੋਂ ਇਕੱਠੇ ਹੋ ਕੇ ਇਹਨਾਂ ਚੀਜ਼ਾਂ ਦਾ ਵਿਰੋਧ ਕਰਨਾ ਚਾਹੀਦਾ ਜੀ ਇੱਕ ਭਗਵਤ ਸਬਾਹ ਦੀ ਵੀਡੀਓ ਆ ਰਹੀ ਹੈ ਜੀ ਦੇਖਦੇ ਹਾਂ ਕੀ-ਕੀ ਚੱਲ ਮਚਾਈ ਨੂੰ ਨੇ ਤੇ ਮੇਰਾ ਖਿਆਲ ਹੈ ਕਿ ਜੋ মিডিਆ ਐਕਸਪਰਟ ਹੈ ਸਾਰੇ ਜਣੇ ਉਹ ਹੀ ਇਹ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਸਮਝ ਸਕਦੇ ਅਸੀਂ ਇਹ ਨਹੀਂ ਕੁਝ ਕਹਿ ਸਕਦੇ ਕੋ ਜਾਇਜ ਹੈ ਕਿ ਨਜਾਇਜ ਹੈ ਪਰ ਮੇਰਾ ਖਿਆਲ ਹੈ ਕਿ ਇਹ ਸਾਡੇ ਲੀਡਰ ਨੂੰ ਆਪਣੇ ਕਰਤਾਰ ਨੂੰ ਇਹਨਾਂ ਨੀਵਾਂ ਨਹੀਂ ਕਰਨਾ ਚਾਹੀਦਾ ਚੜ੍ਹਦੀ ਕਲਾ ਚ ਰਹਿਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਵੱਡਾ ਇਸ ਪਾਰਟੀ ਤੇ ਇਸ ਸਰਕਾਰ ਤੇ ਆਮੀ ਸੀ ਪਰ ਇਹਨਾਂ ਨੇ ਸਭ ਕੁਝ ਪੰਜਾਬ ਦੀਆਂ ਆਸਾਂ ਉਮੀਦਾਂ ਤੇ ਪਾਣੀ ਫੇਰ ਦਿੱਤਾ ਅੱਜ ਬਾਪੂ ਜੀ ਭਾਈ ਅੰਮਰਪਾਲ ਦੇ ਫਾਦਰ ਸਾਹਿਬ ਆਪੀ ਉਤਰ ਸਿੰਘ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਆਈ ਨਾਲਾ ਹੋਂ ਤੇ ਉਹਨਾਂ ਨੂੰ ਜਿਆ ਆਖਦੇ ਆ ਤੇ ਐਨਾਲੇ ਵਿੱਚੋਂ ਜਿਹੜੇ ਸਾਡੇ ਨਾਲ ਭਾਈ ਸਾਹਿਬ ਜਿੰਨੀ ਵੀ ਸਖਤ ਪਾਰਟੀ ਦੇ ਨਾਲ ਸਮਰਥਨ ਕਰ ਰਹੀ ਆ ਪਾਰਟੀ ਦੇ ਦਾ ਰਹੀ ਆ ਅਸੀਂ ਉਹਨਾਂ ਨੂੰ ਐਡਵਾਂਸ ਜਿਆ ਆ ਨੇ ਵੀ ਭਰਾ ਤਗੜੇ ਹੋ ਗਏ ਕਾਲੀ ਦਾਲ ਵਾਰਸ ਪੰਜਾਬ ਨੂੰ ਤਗੜਾ ਕਰੀਏ ਤੇ ਫੇਰ ਹੀ ਦੂਜੀਆਂ ਪਾਰਟੀਆਂ ਨੂੰ ਆਪਾਂ ਭਜਾ ਸਕਦੇ ਜਿਹੜੇ 70 ਸਾਲ ਤੋਂ ਸਾਨੂੰ ਲੁੱਟਦੀਆਂ ਆ ਰਹੀਆਂ ਤੇ ਕੁੱਟਦੀਆਂ ਆ ਰਹੀਆਂ ਸਾਰੇ ਬੰਦੇ ਉਹ ਲੁੱਟ ਜਾਂਦੀਆਂ ਜੀ ਗੈਂਗਸਟਰ ਰਵਾਦ ਲੋ ਵੀ ਫੋਨ ਕਰਾ ਕਰਾ ਲੁੱਟਦੀਆਂ ਦੂਜੇ ਬੰਦੇ ਵੀ ਡੋੜਦੀਆਂ ਸਾਰੇ ਅਫਸਰ ਸਾਹਿਬ ਦੇ ਜਾਲ ਦੇ ਵਿੱਚ ਲੋਕਾਂ ਨੂੰ ਫਸਾ ਕੇ ਲੁੱਟਦੀਆਂ ਜੇ ਅੱਜ ਮਹਾਰਾਣੀ ਪੰਦੀਤਕੌਰ ਦਾ ਇੱਕ ਰਿ 18 ਲੱਖ ਰੁਪਇਆ ਦਾ ਘਪਸ਼ਾ ਹੋ ਗਿਆ ਸੀ ਉਹ 24 ਘੰਟਿਆਂ ਵਿੱਚ ਲੱਭ ਗਿਆ ਫੋੜ ਪਿੱਛੇ ਉਹਤਨ ਦੱਸਿਆ ਜਿਹੜੇ ਆਪਣੇ ਮੰਤਰੀ ਸੀਗੇ ਡਿਪਟੀ ਮੁੱਖ ਮੰਤਰੀ ਰੰਧਾਵਾ ਸਾਹਿਬ ਉਹਨਾਂ ਨੂੰ ਕੋਈ ਧਮਕੀ ਮਿਲੀ ਤੇ 24 ਘੰਟਿਆਂ ਜਾਂਦਾ ਸੌਲਡ ਕਰ ਲਿਆ ਇੱਥੇ ਸਾਡੇ ਇਲਾਕੇ 'ਚ ਤੇ ਹਜ਼ਾਰਾਂ ਹੀ ਲੋਕਾਂ ਨੂੰ ਧਮਕੀਆਂ ਵੀ ਮਿਲਦੀਆਂ ਹਜ਼ਾਰਾਂ ਲੋਕਾਂ ਕੋ ਫਰੌਤੀਆਂ ਵੀ ਜਾਣਦੀਆਂ ਉਹਨਾਂ ਨੂੰ ਤਾਂ ਪੁਲਿਸ ਪ੍ਰਸ਼ਾਸਨ ਕਦੀ ਫੜਦਾ ਨਹੀਂ ਨਾ ਹੀ ਕਲੀਅਰ ਕਰਦਾ ਉਹਦੇ ਆਸਤੇ ਆਪਾਂ ਨੂੰ ਤਗੜੇ ਹੋ ਕੇ ਖਾਲਸਾ ਹੀ ਸਰਕਾਰ ਜਿਹੜੀ ਲਿਆਉਣੀ ਚਾਹੀਦੀ ਆ ਆਕਾਲੀ ਦਲ ਵਾਰਿਸ ਪੰਜਾਬ ਨੂੰ ਅੱਗੇ ਲਿਆਵਾਗੇ ਤੇ ਇਦਾਂ ਚੀਜ਼ਾਂ ਤੋਂ ਲੋਕਾਂ ਨੂੰ ਬਚਾ ਸਕਾਂਗੇ ਜਿਹੜੇ ਲੋਕ ਅੱਜ ਭੈ ਦੇ ਵਿੱਚ ਜੀ ਰਹੇ ਆ ਉਹਨਾਂ ਲੋਕਾਂ ਨੂੰ ਭੈ ਤੋਂ ਕੱਢਣ ਵਾਸਤੇ ਆਪਾਂ ਨੂੰ ਤਗੜੇ ਹੋਣ ਦੀ ਲੋੜ ਆ ਸਾਰੇ ਸਿਰ ਜੋੜਨ ਦੀ ਲੋੜ ਆ ਸਿਰ ਜੋੜ ਕੇ ਹਮਲਾ ਮਾਰਾਂਗੇ ਤੇ ਫੇਰ ਹੀ ਆਕਾਲੀ ਦਲ ਵਾਰਿਸ ਪੰਜਾਬ ਨੂੰ ਤਗੜਾ ਕਰਕੇ ਤੇ ਪੰਜਾਬ 'ਚ ਇਹਨਾਂ ਦੀ ਸਰਕਾਰ ਸਥਾਈ ਦੀ ਲਿਆ ਕੇ ਤੇ ਜਿਹੜੇ ਇਹ ਵੱਧ ਕਰ ਰਹਾ ਤਾਂ ਜਿਹੜੀਆਂ ਸਰਕਾਰਾਂ ਨਾਲ ਮਿਲ ਕੇ ਕਰ ਰਏ ਆ ਬੱਜਰ ਕਰ ਰਹਿਤ ਉਹਨਾਂ ਨੂੰ ਖਤਮ ਕਰਾਂਗੇ ਤੇ ਇਹਨਾਂ ਸਾਰਿਆਂ ਨੂੰ ਫੜ ਫੜ ਅੰਦਰ ਤੇ ਆਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਾਮਲ ਹੋਏ ਤੇ ਕਿਹਦਾ ਹੰਗਾਰਾ ਲੱਗਿਆ ਇਹ ਜੀ ਵਾਹਿਗੁਰੂ ਕਿਰਪਾ ਕਰੇ ਜੀ ਹਜ਼ਾਰਾਂ ਹੀ ਪਰਿਵਾਰ ਆ ਰਹੇ ਜੀ ਹਜ਼ਾਰਾਂ ਦੇ ਗਾਂ ਸਮਝਾ ਜਿਹੜਾ ਹਲਾਰਾ ਮਿਲ ਡਿਆ ਪੂਰਾ ਹੀ ਨਾਲਾ ਹਲਕਾ ਜਿਹੜਾ ਨਾ ਇਹ ਚੰਦ ਦਿਨਾ ਚ ਇਲੈਕਸ਼ਨ ਤੋਂ ਬਾਅਦ ਵਾਲੀ ਮੀਟਿੰਗ ਜਿਹੜੀ ਵੱਡੀ ਰੱਖਾਂਗੇ ਨਾ ਉਹਦੇ 'ਚ ਅਸੀਂ ਨਾਲੇ 'ਚੋਂ ਸਫਾਇਆ ਕਰ ਦੇਾਂਗੇ ਬਾਕੀ ਪਾਰਟੀਆਂ ਦਾ ਜਿੰਨੀਆਂ ਵੀ ਬਾਕੀ ਵਿਰੋਧ ਤੇ ਰਾਂ ਆ ਬਾਕ ਜਾ ਕੋ ਨੈਸ਼ਨਲ ਦੂਜੀ ਆ ਜਿਹੜਾ ਕਾਲੀਦਾਲਾ ਪਹਿਲਾ ਜਿਹੜਾ ਲੁਟੇਰਾ ਕਾਲੀਦਾਲਾ ਇਹ ਸਾਰਿਆਂ ਨੂੰ ਸਮਾਪਤ ਕਰ ਦੇਵਾਂਗੇ ਜੀ ਆ ਇਲੈਕਸ਼ਨ ਤੋਂ ਬਾਅਦ ਵੱਡੀ ਮੀਟਿੰਗ ਰੱਖਾਂਗੇ